ਵੇਖੀ ਮਰਦਾਨੇ ਆਏ ਰੰਗ ਕਰਤਾਰ ਦੇ, ਉਹ ਆਪ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ। ਉਹ ਬਾਂਹ ਜਿਹਦੀ ਫੜੀ ਹੋਵੇ ਨੀਲੀ ਛੱਤ ਵਾਲੇ ਨੇ, ਨੀ ਕਿੱਥੇ ਸੁੱਟ ਹੋਣਾ ਏ ਲਲੇਰ ਨਹਿਰੀ ਤਾਰ ਕੇ। ਉਹ ਛੇਤੀ ਹੱਥ ਆਉਂਦੇ ਨੀ ਉਹ ਉੱਚੀਆਂ ਉਡਾਰੀਆਂ, ਨੀ ਰੀਝ ਨਾ ਪਗਾਈਏ ਅਸੀਂ ਵੈਰ ਨਾਲ ਯਾਰੀਆਂ। ਉਹ ਵੈਰੀ ਬੁਰੀ ਵੇਖ ਕੇ ਬੜਕ ਮਾਰ ਦੇਈਦੀ ਨੀ, ਕੁੜੀ ਜਾਂਦੀ ਵੇਖ ਕਦੇ ਵਿਸਲਾਂ ਨੀ ਮਾਰੀਆਂ। ਨੀ ਗੱਭਰੂ ਰਕਾਨੇ ਬੇਬੇ ਬਾਪੂ ਜੀ ਤੋਂ ਬਾਰੇ ਨਾ, ਨਾ ਸਾਡੇ ਕੋਲੋਂ ਵਾਅਦੇ ਹੋਣੇ ਲੱਗਣੇ ਵੀ ਲਾਰੇ ਨਾ। ਨੀ ਤੇਰੇ ਕੋਲੋਂ ਮੈਂ ਵੀ ਤੇਰੇ ਮਾਪੇ ਚਰਵਾਉਣੇ ਨਾ, ਤੇ ਮੇਰੇ ਕੋਲੋਂ ਰਾਂਝੇ ਵਾਂਗੂ ਪਸ਼ੂ ਜਾਣੇ ਚਾਰੇ ਨਾ। ਨਾ ਦਿਲ ਤੋਂ ਗਰੀਬ ਭਾਵੇਂ ਬਹੁਤੇ ਨਾ ਅਮੀਰ ਨੀ, ਆ ਜਿਹੜੇ ਨਾਲ ਭਾਈ ਇਕੱਠੀ ਕਰੀ ਨਾ ਮੰਡੀਰ ਨੀ। ਨੀ ਸੁਸਤੀ ਨਾ ਨੇੜੇ ਤੇੜੇ ਮਿੱਤਰਾਂ ਦੇ ਲੱਗਦੀ ਨੀ, ਚੌਵੀ ਘੰਟੇ ਲੋਰ ਵਿੱਚ ਰਹਿੰਦਾ ਏ ਸਰੀਰ ਨੀ। ਉਹ ਭਾਈਆਂ ਤੇ ਯਕੀਨ ਸਕੇ ਹੋ।